ਤਲਾਕ, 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 ਕੀ ਇਹ ਤਿੰਨ ਸ਼ਬਦ ਸੱਚਮੁੱਚ ਕਿਸੇ ਰਿਸ਼ਤੇ ਨੂੰ ਖਤਮ ਕਰ ਸਕਦੇ ਨੇ? ਤਾਂ ਜਵਾਬ ਹੈ ਹਾਂ। 22 ਅਗਸਤ 2017 ਤੋਂ ਪਹਿਲਾਂ ਇਹ ਸ਼ਬਦ ਮੁਸਲਿਮ ਮਹਿਲਾਵਾਂ ਲਈ ਕਿਸੇ ਸ਼ਰਾਪ ਤੋਂ ਘੱਟ ਨਹੀਂ ਸਨ। ਸਦੀਆਂ ਤੋਂ ਚੱਲੀ ਆ ਰਹੀ ਇਹ ਪ੍ਰਥਾ ਮੁਸਲਿਮ ਔਰਤਾਂ ਲਈ ਇੱਕ ਅਭਿਸ਼ਾਪ ਬਣੀ ਹੋਈ ਸੀ। ਪਰ 22 ਅਗਸਤ 2017 ਨੂੰ ਭਾਰਤ ਦੇ ਇਤਿਹਾਸ ਵਿੱਚ ਇੱਕ ਨਵਾਂ ਮੋੜ ਆਇਆ। ਇਸ ਦਿਨ ਸੁਪਰੀਮ ਕੋਰਟ ਨੇ ਤਿੰਨ ਤਲਾਕ ਨੂੰ ਅਸੰਵਿਧਾਨਕ, ਅਮਾਨਤਾਪੂਰਨ ਅਤੇ ਅਵੈਧ ਘੋਸ਼ਿਤ ਕਰ ਦਿੱਤਾ ਅਤੇ ਮੁਸਲਿਮ ਮਹਿਲਾਵਾਂ ਦੀਆਂ ਜ਼ਿੰਦਗੀਆਂ ਵਿੱਚ ਰੰਗ ਭਰ ਦਿੱਤਾ। ਸੁਪਰੀਮ ਕੋਰਟ ਦਾ ਫੈਸਲਾ ਅਤੇ ਕਾਨੂੰਨੀ ਪ੍ਰਾਵਧਾਨ। ਦਰਅਸਲ ਸੁਪਰੀਮ ਕੋਰਟ ਦੀ ਸੰਵਿਧਾਨਕ ਬੈਂਚ ਨੇ 3-2 ਦੇ ਬਹੁਮਤ ਨਾਲ ਤਿੰਨ ਤਲਾਕ ਨੂੰ ਨਾ ਸਿਰਫ ਗੈਰ ਕਾਨੂੰਨੀ ਠਹਿਰਾਇਆ, ਬਲਕਿ ਇਹ ਵੀ ਕਿਹਾ ਕਿ ਇਹ ਸੰਵਿਧਾਨ ਦੇ ਅਨੁਛੇਦ 14 ਸਮਾਨਤਾ ਦਾ ਅਧਿਕਾਰ ਅਤੇ ਅਨੁਛੇਦ 15 ਲਿੰਗੀ ਵਿਤਕਰੇ ਵਿਰੁੱਧ ਸੁਰੱਖਿਆ ਦੀ ਉਲੰਘਣਾ ਕਰਦਾ ਹੈ। ਅਦਾਲਤ ਨੇ ਸਪਸ਼ਟ ਕੀਤਾ ਕਿ ਤਿੰਨ ਤਲਾਕ ਕੁਰਾਨ ਦਾ ਜ਼ਰੂਰੀ ਹਿੱਸਾ ਨਹੀਂ ਹੈ। ਇਸ ਫੈਸਲੇ ਤੋਂ ਬਾਅਦ ਬਣੇ ਕਾਨੂੰਨ ਮੁਤਾਬਕ ਤਿੰਨ ਤਲਾਕ ਦੇਣਾ ਹੁਣ ਗੈਰ ਕਾਨੂੰਨੀ ਅਤੇ ਸੰਗੀਨ ਅਪਰਾਧ ਹੈ। ਤਿੰਨ ਤਲਾਕ ਦੇਣ ਤੇ ਪਤੀ ਨੂੰ 3 ਸਾਲ ਤੱਕ ਦੀ ਕੈਦ ਅਤੇ ਜੁਰਮਾਨਾ ਹੋ ਸਕਦਾ ਹੈ। ਪੁਲਿਸ ਬਿਨਾਂ ਵਾਰੰਟ ਦੇ ਦੋਸ਼ੀ ਪਤੀ ਨੂੰ ਗ੍ਰਿਫਤਾਰ ਕਰ ਸਕਦੀ ਹੈ। ਮੈਜਿਸਟ੍ਰੇਟ ਪੀੜਤ ਔਰਤ ਦਾ ਪੱਖ ਸੁਣੇ ਬਿਨਾਂ ਜ਼ਮਾਨਤ ਨਹੀਂ ਦੇਣਗੇ ਅਤੇ ਛੋਟੇ ਬੱਚਿਆਂ ਦੀ ਦੇਖਭਾਲ ਮਾਂ ਕੋਲ ਹੀ ਰਹੇਗੀ। ਇਸਲਾਮ ਵਿੱਚ ਤਲਾਕ ਦੇ ਹੋਰ ਤਰੀਕੇ ਅਤੇ ਮਹਿਲਾਵਾਂ ਦੇ ਅਧਿਕਾਰ। ਜਾਣਕਾਰੀ ਲਈ ਦੱਸ ਦਈਏ ਕਿ ਇਸਲਾਮ ਵਿੱਚ ਤਿੰਨ ਤਲਾਕ ਤੋਂ ਇਲਾਵਾ ਤਲਾਕ-ਏ-ਹਸਨ, ਤਲਾਕ-ਏ-ਕਿਨਾਇਆ ਅਤੇ ਤਲਾਕ-ਏ-ਬਾਇਨ ਵਰਗੇ ਤਰੀਕੇ ਵੀ ਨੇ, ਜਿਨ੍ਹਾਂ ਵਿੱਚੋਂ ਤਲਾਕ-ਏ-ਹਸਨ ਇੱਕ ਸਹਿਜ ਪ੍ਰਕਿਰਿਆ ਹੈ, ਜਿਸ ਵਿੱਚ 3 ਮਹੀਨਿਆਂ ਦੇ ਅੰਤਰਾਲ ਤੇ ਤਲਾਕ ਦਿੱਤਾ ਜਾਂਦਾ ਹੈ। ਤਲਾਕ-ਏ-ਕਿਨਾਇਆ, ਇਸ ਵਿੱਚ ਤਲਾਕ ਇੱਕੋ ਵਾਰ ਦਿੱਤਾ ਜਾਂਦਾ ਹੈ। ਇਸ ਵਿੱਚ ਕਾਜ਼ੀ ਨੂੰ ਬੁਲਾ ਕੇ ਇੱਕ ਮੀਟਿੰਗ ਵਿੱਚ ਤਲਾਕ ਦਿੱਤਾ ਜਾ ਸਕਦਾ ਹੈ। ਤਲਾਕ-ਏ-ਬੈਨ, ਇਸ ਵਿੱਚ ਵੀ ਤਲਾਕ ਇੱਕੋ ਵਾਰ ਲਿਖ ਕੇ, ਬੋਲ ਕੇ ਜਾਂ ਜਨਤਕ ਤੌਰ ਤੇ ਦਿੱਤਾ ਜਾਂਦਾ ਹੈ, ਜਿਵੇਂ ਮੈਂ ਤੁਹਾਨੂੰ ਆਜ਼ਾਦ ਕਰਦਾ ਹਾਂ, ਤੁਸੀਂ ਹੁਣ ਆਜ਼ਾਦ ਹੋ, ਤਲਾਕ ਕਹਿ ਕੇ ਦਿੱਤਾ ਜਾ ਸਕਦਾ ਹੈ। ਤਿੰਨ ਤਲਾਕ ਮੁਸਲਿਮ ਔਰਤਾਂ ਲਈ ਸ਼ਰਾਪ ਕਿਉਂ ਹੈ? ਦਰਅਸਲ ਇਸ ਵਿੱਚ ਪਤੀ ਆਪਣੀ ਪਤਨੀ ਨੂੰ ਬਿਨਾਂ ਕਿਸੇ ਸੁਣਵਾਈ, ਬਿਨਾਂ ਕਿਸੇ ਕਾਨੂੰਨੀ ਪ੍ਰਕਿਰਿਆ ਤੇ ਔਰਤ ਦੀ ਸਹਿਮਤੀ ਦੇ ਤਿੰਨ ਵਾਰ ਤਲਾਕ, ਤਲਾਕ, ਤਲਾਕ ਕਹਿ ਕੇ ਵਿਆਹ ਖਤਮ ਕਰ ਸਕਦਾ ਹੈ। ਬਹੁਤ ਸਾਰੇ ਮਾਮਲਿਆਂ ਵਿੱਚ ਔਰਤਾਂ ਅਚਾਨਕ ਬੇਘਰ ਹੋ ਜਾਂਦੀਆਂ ਨੇ, ਆਪਣੇ ਬੱਚਿਆਂ ਨਾਲ ਦਰ-ਦਰ ਭਟਕਣ ਲਈ ਮਜਬੂਰ ਹੋ ਜਾਂਦੀਆਂ ਨੇ। ਪਰ ਹੁਣ ਨਾ ਸਿਰਫ ਤਿੰਨ ਤਲਾਕ ਇੱਕ ਅਪਰਾਧ ਹੈ, ਬਲਕਿ ਹਰ ਮੁਸਲਿਮ ਔਰਤ ਕੋਲ ਕਾਨੂੰਨੀ ਸੁਰੱਖਿਆ, ਸਨਮਾਨ ਅਤੇ ਸਮਾਨਤਾ ਦਾ ਅਧਿਕਾਰ ਹੈ।